ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ 6 ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਕੋਈ ਤਿੰਨ ਕੁ ਮੱਝਾਂ ਜਿਹੜੀਆਂ ਤੋਕੜ ਗੱਭਣਾ, ਚੈੱਕ ਪਾਸ ਕਨਫਰਮ ਹੋਣਗੀਆਂ, ਤੇ ਬਾਕੀ ਦੋਸਤੋ ਦੂਜੀਆਂ ਵੀ ਤਿੰਨ ਮੱਝਾਂ ਜਿਹੜੀਆਂ ਇਹ ਵੀ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ, ਕਿਰਪਾ ਮਹਾਰਾਜ ਦੀ। ਆਈ ਜਾਂਦਾ ਮਾਲ ਜੀ, ਵਿਕੀ ਜਾਂਦਾ।
ਠੀਕ ਹੈ ਜੀ, ਚਲੋ ਆਈ ਚਲਾਈ ਚੱਲਦੀ ਰਹਿਣੀ ਚਾਹੀਦੀ ਹੈ।
ਹਾਂਜੀ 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 ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਕਿਸੇ ਨੇ ਵੀ ਆਉਣਾ ਜੀ, ਇੱਧਰੋਂ ਸ਼ਹਿਰ ਲਾਉਣਾ, ਜੀਓ ਵਾਲੇ ਆ ਕੇ ਪੁੱਛ ਲਏ, ਆਪਣੇ ਪਿੰਡ ਆ ਕੇ ਪੁੱਛ ਲਏ ਝਾਮਕੇ, ਸੁਰ ਸਿੰਘੋਂ, ਜਿੱਥੋਂ ਮਰਜ਼ੀ ਮਾਲੋ ਲਾਗੇ ਬੰਨੇ, ਭਾਵੇਂ ਪੰਜਾਂ ਚੌਂ ਦਿਨਾਂ ਪੁੱਛ ਲਏ ਵੀ ਸ਼ਾਹ ਫਾਰਮ ਤੇ ਜਾਣਾ।
ਹਾਂਜੀ। ਠੀਕ ਹੈ ਜੀ। ਸ਼ਾਮਾਂ ਦੀ ਬੇਟਾ। ਠੀਕ ਹੈ ਜੀ।
ਹਾਂਜੀ ਹਾਂਜੀ, ਪ੍ਰਤਾਪ ਸਿੰਘ ਸ਼ਾਹ। ਤੇ ਮੋਬਾਈਲ ਨੰਬਰ ਹੈਗਾ ਜੀ 7887901127, 7887901127।
ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਨੰਬਰ ਜੇ 6284441127, 6284441127।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਅੱਜ ਵੀਰ ਆਪਣੇ ਕੋਲ ਤਕਰੀਬਨ ਮੱਝਾਂ ਦੇ ਵਿੱਚ 6 ਨਗ ਆ।
ਹਾਂਜੀ ਭਾਜੀ, ਮਹੀਂ ਤੇ 8 ਹੀ ਤੇ ਦੋ ਡੰਗਰ ਵਿੱਚੋਂ ਵੇਚ ਗਏ ਜੀ, ਦੋ ਮਹੀਆਂ ਲਈਆਂ ਤੋਕੜਾਂ ਗੱਭਣਾਂ ਹੋਰ, ਉਹ ਆਪਾਂ ਸਵੇਰੇ ਲਿਆਉਣੀਆਂ ਜਾਂ ਪਰਸੋਂ ਲਿਆਉਣੀਆਂ।
ਅੱਛਾ ਜੀ।
ਥੋੜਾ ਜਿਹਾ ਨਾ ਭੈਣ ਭਰਾ ਫੋਨ ਵਾਲਾ ਕਰਨ ਦਾ ਤੇ ਕੱਲੇ ਕੱਲੇ ਨੂੰ ਵੀਡੀਓ ਨਹੀਂ ਪਾਈ ਜਾਂਦੀ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਤਿੰਨ ਮੱਝਾਂ ਕਨਫਰਮ ਚੈੱਕ ਪਾਸ ਹੈ।
ਹਾਂਜੀ, ਮਾਲ ਥੋੜਾ ਘੱਟ ਲੱਭਣ ਦਿਆ ਜੀ, ਤਾਂ ਕਰਕੇ। ਹਾਂਜੀ, ਤਿੰਨ ਕਨਫਰਮ ਆ ਤੇ ਜਿਹੜੀ ਚੌਥੀ ਆ ਉਹ ਗੈਸ ਆ, ਡਾਕਟਰ ਨੇ ਲਾਇਆ 32 ਕੁ ਦਿਨਾਂ ਦਾ।
ਹਾਂਜੀ। ਅੱਛਾ ਜੀ।
ਤੇ ਬਾਕੀ ਚਲੋ ਜੇ ਕੋਈ ਆਪਣੇ ਤੋਂ ਰਹਿ ਗਈ ਦਸਾਂ ਦਿਨਾਂ, ਫਿਰ ਆਪਾਂ ਚੈੱਕ ਪਾਸ ਕਰਾ ਦਾਂਗੇ ਪੱਕੀ।
ਠੀਕ ਹੈ ਜੀ।
ਤੇ ਬਾਕੀ ਹਜੇ ਰੇਟ ਆਪਾਂ ਉਹਦਾ ਗੈਸ ਵਾਲੇ ਰੱਖਣਾ ਵਾ, ਆਪਾਂ ਚੈੱਕ ਪਾਸ ਵਾਲਾ ਨਹੀਂ ਰੱਖਣਾ।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂ ਕਰੀਏ ਆਪਾਂ ਇਸ ਤੋਕੜ ਗੱਭਣ ਮੱਝ ਤੋਂ, ਦੱਸੀਏ ਡਿਟੇਲ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ ਤੇ ਗਾਂ ਗੱਭਣ ਕਿੰਨੇ
ਇਹ ਭਾਜੀ 2.5 ਮਹੀਨਿਆਂ ਦੀ ਮੱਝ ਗੱਭਣ ਜੇ ਚੈੱਕ ਪਾਸ ਆਪਣੇ ਹੱਥੀਂ ਕਰਾਈ ਹੈ।
ਕਿੰਨਵੇਂ ਸੂਏ ਤੇ ਗੱਭਣ ਵੀਰੇ?
ਸੂਏ ਭਾਜੀ ਗਾਂ ਤੀਜੇ ਆਸਤੇ ਦੂਜੇ ਸੂਈ ਆ, ਦੁੱਧ ਥੱਲੇ 10 ਲੀਟਰ ਹੀ ਚੈੱਕ ਕਰਾਇਆ, 8 ਲੀਟਰ ਰਹਿ ਗਿਆ।
ਦੂਜਾ ਸੂਆ ਸੂਈ, ਤੀਜੇ ਤੇ ਗੱਭਣ ਹੈ ਨਾ, ਜਿਹੜਾ ਹੁਣ ਮੌਕੇ ਦਾ।
ਹਾਂਜੀ ਹਾਂਜੀ ਹਾਂਜੀ, ਲਓ ਜੀ ਜਰੂਰ।
ਠੀਕ ਹੈ ਜੀ। ਕੱਢੀਏ ਬਾਹਰ ਵੀਰ ਨੂੰ। 2.5 ਮਹੀਨਿਆਂ ਦੀ ਦੋਸਤੋ ਕਨਫਰਮ ਚੈੱਕ ਪਾਸ, ਵੀਰ ਕਹਿੰਦਾ ਵੀ ਆਪਾਂ ਚੈੱਕ ਕਰਵਾਤੀ ਹੈ। 10 ਲੀਟਰ ਦੁੱਧ ਸੀ ਦੋਸਤੋ, ਚੈੱਕ ਕਰਾਉਣ ਦੇ ਨਾਲ 8 ਲੀਟਰ ਦੁੱਧ ਹੁਣ ਰਹਿ ਗਿਆ।
ਦੁੱਧ ਅੱਠ ਹੀ ਕਰ ਜੂ ਜੀ ਫੇਰ, ਥੋੜਾ ਚੈੱਕ ਕਰਾਇਆ ਫਰਕ ਪੈਣਾ।
ਸੂਆ ਦੂਜਾ ਸੂਈ ਹੈ ਤੇ ਤੀਜੇ ਸੂਏ ਤੇ ਦੋਸਤੋ ਕਨਫਰਮ ਆ, ਚੰਗੀ ਰਾਜੀ ਜੰਮੀ ਪਲੀ ਆ ਪੂਰੀ, ਚੈੱਕ ਕਰ ਲਓ।
ਲੱਖੋਂ ਬਾਹਰ ਵਿਕਣ ਵਾਲੀ ਆ ਜੀ ਮੱਝ।
ਠੀਕ ਹੈ ਜੀ।
ਹਾਂਜੀ।
ਕੱਦ ਕਾਠ ਦੋਸਤੋ ਮੈਂਹ ਦਾ, ਪਿੱਠ ਪੁੜੇ ਦੀ ਚੌੜਾਈ, ਅਡਰ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ। ਦੋਸਤੋ, ਬਿਲਕੁਲ ਬਰੀਕ ਚਮੜੀ ਤੇ ਸਿੰਗਲ ਹੱਡੀ ਦੀ ਮੱਝ। ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ, ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗਣੀ ਨਾਲ। ਧਾਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ?
ਭਾਜੀ ਐ ਵਧੀਆ ਜੀ, ਚੋਣ ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਮੁੱਲ ਕਿੰਨਾ ਕਰਨਾ?
ਭਾਜੀ ਮੁੱਲ ਆਪਾਂ ਇਹ ਨਹੀਂ ਵੀ ਗੱਭਣ ਨਿਕਲ ਆਈ ਆ। ਕਈ ਤਾਂ ਗੱਭਣਾ ਮਈਆਂ ਦਾ ਮੰਨ ਲਓ ਤੋਕੜਾਂ ਗੱਭਣਾ ਦਾ ਸੱਜਰਾਂ ਵਾਲਾ ਮੁੱਲ ਹੀ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਪਰ ਆਪਾਂ ਨਹੀਂ, ਚਲੋ ਸਾਹਮਣੇ ਸੁੱਤਣੀ ਕਿਸੇ ਇਹ ਆ ਵੀ ਚਲੋ ਦੁੱਧ ਹੈਗਾ ਨਾਲ।
ਹਾਂਜੀ, ਦੁੱਧ ਹੈਗਾ।
ਦੁੱਧ ਹੈਗਾ, ਦੁੱਧ ਦੇ ਹਿਸਾਬ ਨਾਲ ਆਪਾਂ ਜਿਹੜੇ ਥੱਲੇ ਦੁੱਧ ਆ ਉਹ ਦੁੱਧ ਦੇ ਹਿਸਾਬ ਨਾਲ ਮੁੱਲ ਕਰਾਂਗੇ, ਜਿਹਦੇ ਥੱਲੇ ਨਹੀਂ ਹੈਗਾ ਉਸ ਹਿਸਾਬ ਨਾਲ ਕਰਾਂਗੇ।
ਹਾਂਜੀ, ਠੀਕ ਹੈ ਜੀ।
ਭਾਜੀ ਮੁੱਲ ਇਹਦਾ ਕਰਾ ਲੇ ਭਾਵੇਂ ਕੋਈ 75 ਤੇ ਭਾਵੇਂ ਕਰਾ ਲੇ 70।
ਹਾਂਜੀ।
65,000 ਦੀ ਦੇ ਦਈਏ।
ਕਿੰਨਾ ਕੁ ਮਾਨ ਤਾਣ ਹੋ ਸਕਦਾ?
ਹਾਂ ਨਾ ਭਾਜੀ 62,000 ਦੀ ਹੋਊ।
ਅੱਛਾ ਜੀ।
ਹਾਂਜੀ।
ਕੋਈ ਹੋ ਸਕਦੀ ਕਿ ਜੈਸ?
ਭਾਜੀ ਛੋੜ ਹੋਊਗੀ ਮੌਕੇ ਤੇ ਥੋੜੀ ਬਹੁਤ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਚੈੱਕ ਪਾਸ ਹੈ ਜੀ ਆਪਣੀ।
ਠੀਕ ਹੈ ਜੀ।
ਹਾਂਜੀ, 2.5 ਮਹੀਨੇ ਚੈੱਕ ਪਾਸ ਆ, ਦੁੱਧ 10 ਆ 8 ਦੀ ਗਰੰਟੀ ਦੇ।
ਲਓ ਦੋਸਤੋ, 2.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ, 8 ਲੀਟਰ ਦੁੱਧ ਮੌਕੇ ਦਾ ਤਿਆਰ ਜੇ, 65,000 ਰੁਪਇਆ ਇਹਦੀ ਡਿਮਾਂਡ ਰੱਖੀ ਗਈ ਤੇ 62,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਇਆ ਗਿਆ ਦਾ ਛੋਟ ਛੱਪਾ ਮਾਨਤਾਨ ਮੌਕੇ ਤੇ ਜਿਹੜਾ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਹੈ ਵੀਰ 2 ਨੰਬਰ ਦੀ, ਇਹਦੀ ਦੱਸਿਓ ਡਿਟੇਲ।
ਇਹ ਵੀ ਭਾਜੀ 32 35 ਦਿਨਾਂ ਦੀ ਡਾਕਟਰ ਨੇ ਆਖਿਆ।
ਅੱਛਾ ਜੀ।
ਤੇ ਆਪਾਂ ਦੱਸਾਂ ਗਰੰਟੀ ਨਹੀਂ ਦਿੰਦੇ ਡਾਕਟਰਾਂ ਦਾ ਵੀ 10 ਦਿਨ ਖਲੋ ਕੇ।
ਪਰ ਅਜੇ ਕਨਫਰਮ ਨਹੀਂ ਹੋਈ? ਹਾਂ।
ਆਪਾਂ ਚੈੱਕ ਤਾਂ ਕਰਾਈ ਸੀ, ਮੈਂ ਕਿਹਾ ਚੱਲ ਜੇ ਨਾ ਬਣੀ ਹੋਊ ਤੇ ਮੈਂ ਇਹਨੂੰ ਟੀਕਾ ਕਰਾ ਦਾਂਗੇ। ਤੇ ਪਰ ਡਾਕਟਰ ਇਹ ਗੱਲ ਆਂਦਾ ਵੀ ਬਣੀ ਆ ਮੱਝ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆਪਣਾ ਚਲੋ ਡਾਕਟਰ ਦਾ 45 ਦਿਨਾਂ ਦੀ ਕਰ ਦਿੰਦਾ, ਘੱਟ ਤੋਂ ਘੱਟ ਵੇਖ ਦਿੰਦਾ, 32 ਦਿਨਾਂ ਦੀ 35 ਦੀ ਵੇਖ ਦਿੰਦਾ।
ਠੀਕ ਹੈ, ਠੀਕ ਹੈ ਜੀ।
ਤੇ ਚਲੋ ਇਹ ਆ ਮੈਂ ਵੰਡ ਵੰਡ ਉਦੋਂ ਦਾ ਘਟਾਤਾ ਵਾ।
ਤੇ ਸੂਈ ਨੂੰ ਅੰਦਾਜ਼ਾ ਕਿੰਨਾ ਟਾਈਮ?
ਸੂਈ ਨੂੰ ਭਾਜੀ 3 ਮਹੀਨੇ ਹੋਏ।
3 ਮਹੀਨੇ ਹੋ ਗਏ।
ਬਾਕੀ ਪਿਓਰ ਨੀਲੀ ਚ ਜੇ ਮੱਝ।
ਹਾਂਜੀ, ਇਹਦਾ ਬੱਚਾ ਹੈਗਾ?
ਨਹੀਂ, ਬੱਚਾ ਨਹੀਂ ਜੀ ਹੈਗਾ।
ਅੱਛਾ ਜੀ, ਹੁਣ ਇਹਦੇ ਥੱਲੇ ਦੁੱਧ ਕਿੰਨਾ?
ਦੁੱਧ ਭਾਜੀ 8-7 ਸੀ ਤੇ ਕੁਛ 7 ਤੋਂ ਅੰਦਰ ਲਾ ਲਏ, ਹੁਣ 7 ਹੈਗਾ ਪੱਕਾ, ਇਹਨਾਂ ਚੱਕ ਚੁੱਕ ਕਰਾਇਆ ਘਟੀ ਆ। ਤੇ ਮੈਂ ਇਹ ਵੀ ਗੱਭਣ ਨਿਕਲੀ ਆ, ਜੇ ਚਲੋ ਕੋਈ ਲੈ ਗਿਆ ਠੀਕ ਆ, ਨਹੀਂ ਤੇ ਭਾਵੇਂ ਕੋਈ ਸਾਈ ਪਾ ਦੇ, ਮੈਂ 10 ਦਿਨਾਂ ਚੈੱਕ ਪਾਸ ਕਰਾ ਕੇ ਭੇਜਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕੱਲ ਕੱਢੀਏ ਵੀਰ ਬਾਹਰ ਨੂੰ। ਸੂਆ ਦੋਸਤੋ ਦੂਜਾ ਸੂਈ ਤੇ ਤੀਜੇ ਹਫ਼ਤੇ ਦੋਸਤੋ ਗਾਂ ਇਹ ਵੀ ਗੱਭਣ ਆ, 35 ਕੁ ਦਿਨ ਦਾ ਟਾਈਮ ਹੋ ਗਿਆ ਜੇ ਕਨਫਰਮ ਨਹੀਂ ਹੋਈ। 7 ਲੀਟਰ ਦੁੱਧ ਮੌਕੇ ਦਾ ਤਿਆਰ ਜੇ ਦੋਸਤੋ, ਪਿਓਰ ਨੀਲੀ ਰਾਵੀ ਆ, ਕਰੋ ਚੈੱਕ।
ਡਾਕਟਰ ਇਹ ਗੱਲ ਆਂਦਾ ਵੀ ਨਿਕਲੂਗੀ 100 ਦੇ ਵਿੱਚੋਂ 50-60% ਮਲਪੀ ਉਹਨੇ ਦੱਸੀ ਆ।
ਅੱਛਾ ਜੀ।
ਤੇ ਬਾਕੀ ਤੁਹਾਨੂੰ ਪਤਾ ਜੇ ਉਹ ਡਾਕਟਰ ਨੂੰ ਹੋਵੇ ਤੇ ਨਾ ਹੁੰਦੀ ਤੇ ਉਹਨੇ ਉਸ ਵੇਲੇ ਆਖ ਦੇਣਾ ਵੀ ਖਾਲੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਹੈਗੀ ਪਿਓਰ ਨੀਲੀ ਚ ਜੇ।
ਹਾਂਜੀ ਹਾਂਜੀ ਦੋਸਤੋ, ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਨੀਲੀ ਰਾਵੀ ਵਾਲੀ ਹੈ। ਪੂਛ ਵਾਈਟ, ਚਾਰੇ ਖੁਰ ਵਾਈਟ, ਫੇਸ ਤੇ ਵੀ ਦੋਸਤੋ ਨਿਸ਼ਾਨ ਹੈਗਾ ਜੀ। ਅੱਛਾ ਵੀਰ, 7 ਕਿਲੋ ਦੁੱਧ ਹੁਣ ਜਿਹੜਾ ਤਿਆਰ ਹੈ ਮੌਕੇ ਤੇ?
ਹਾਂਜੀ ਹਾਂਜੀ ਭਾਜੀ।
ਤੇ ਕੀ ਮੁੱਲ ਕਰਨਾ ਇਹਦਾ?
ਭਾਈ ਜੇ ਤੇ ਝੋਟੀ ਨਿਕਲ ਆਈ ਇਹ ਗੱਭਣ, ਫਿਰ ਤੇ ਆਪਾਂ ਦੇਣੀ ਇਹ ਵੀ 62,000 ਦੀ।
ਹਾਂਜੀ।
ਅਜੇ ਚਲੋ ਆਪਾਂ ਗੈਸ ਦੇ ਹਿਸਾਬ ਨਾਲ ਮੁੱਲ ਕਰ ਲੈਨੇ ਆ, 60,000 ਦੀ ਦੇ ਦਈਏ।
ਕਿੰਨਾ ਕੁ ਮਾਨਤਾਨ ਸਕਦਾ?
ਪੂਰੇ 57,000 ਦੀ ਦਵਾਂਗੇ।
55 ਦੀ ਨਹੀਂ ਹੁੰਦੀ?
ਨਹੀਂ, 57 ਪੂਰੇ ਦੀ ਦਵਾਂਗੇ।
ਠੀਕ ਹੈ।
ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਚਲੋ ਕੋਈ ਨੀ।
ਠੀਕ।
ਇਹ ਆ ਬਾਕੀ ਤੇ ਇਹ ਤੇ ਨਸਲ ਦਾ ਕਰਕੇ ਮੈਂ 5-4 ਹਜ਼ਾਰ ਮਹਿੰਗੀ ਆ।
ਠੀਕ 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 ਹੈ ਜੀ।
ਚਲੋ ਗਾੜੀ ਆਪਾਂ ਨਹੀਂ ਆਂਦੇ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਆ ਵੀ ਟੀਕਾ ਵੀ ਚੰਗਾ ਭਰਿਆ।
ਲਓ ਦੋਸਤੋ, 60,000 ਰੁਪਿਆ ਵੀਰ ਨੇ ਡਿਮਾਂਡ ਰੱਖੀ, 57,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਛੋੜ ਛੱਪਾ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਜ਼ਰੂਰ ਹੋਊਗਾ। ਮੱਝ ਦੋਸਤੋ ਨੀਲੀ ਰਾਵੀ ਦੇ ਨਾਲ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ, ਤੁਸੀਂ ਚੈੱਕ ਕਰ ਸਕਦੇ ਹੋ। ਵੱਡਾ ਢਾਂਚਾ ਮੱਝ ਦਾ, ਕਰੋ ਚੈੱਕ। ਤੇ ਜਿਹੜੀ 3 ਨੰਬਰ ਦੀ ਮੱਝ ਹੈ, ਦੱਸੀ ਵੀਰ ਦੀ ਡਿਟੇਲ ਦੱਸੀ ਹੈ।
ਇਹ ਵੀ ਭਾਈ ਝੋਟੀ।
ਕਿੰਨਵਾਂ ਸੂਆ ਸੂਈ ਹੈ?
ਇਹ ਭਾਈ ਪਹਿਲਣੀ ਆ ਝੋਟੀ ਸੂਈ।
ਅੱਛਾ ਜੀ।
ਤੇ ਸੂਈ ਨੂੰ ਇਹਨੂੰ ਭਾਜੀ ਹੋਏ ਜੇ 2.5 ਮਹੀਨੇ।
2.5 ਮਹੀਨੇ।
ਤੇ ਦੁੱਧ ਇਹਦੇ ਕੋਲ 10 ਆ, ਕੋਈ 8 ਲਾ ਲੇ, ਤੇ ਇਹਨੂੰ ਵੀ 1 ਮਹੀਨਾ ਗਾਂ ਬਣੀ ਨੂੰ ਹੋਇਆ।
ਹਾਂ। ਅੱਛਾ, ਟੀਕਾ ਲੱਗਾ ਨੂੰ ਇੱਕ ਮਹੀਨਾ ਹੋ ਗਿਆ।
ਹਾਂਜੀ, 1 ਮਹੀਨਾ ਗਾਂ ਇਹਨੂੰ ਹੋਇਆ ਬਣੀ।
ਠੀਕ ਹੈ ਜੀ। ਕੱਢੀਏ ਵੀਰ ਬਾਹਰ ਇਹਨੂੰ ਵੀ। ਲਓ ਦੋਸਤੋ, ਇਹ ਝੋਟੀ ਪਹਿਲਾ ਸੂਆ ਸੂਈ ਜੀ ਤੇ 1 ਮਹੀਨੇ ਦਾ ਟਾਈਮ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ, ਕਨਫਰਮ ਅਜੇ ਇਹ ਨਹੀਂ ਗੀ ਹੈਗੀ। ਤੇ ਦੁੱਧ ਦੋਸਤੋ 8 ਤੋਂ ਪਲੱਸ ਹੋਊਗਾ ਤੇ 10 ਦੇ ਅੰਦਰ ਹੋਊਗਾ।
8 ਕਰਕੇ ਸੌਦਾ ਮੰਨ ਕੇ ਕਰ ਲਏ ਜੀ।
8 ਲੀਟਰ ਮੰਨ ਕੇ ਵੀਰ ਕਹਿੰਦਾ ਕੋਈ ਸੌਦਾ ਕਰ ਲੇ ਜਿਹੜੇ ਵੀਰ ਨੇ ਕਰਨਾ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ, ਫੇਸ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ 'ਚ ਕਰ ਲਓ ਚੈੱਕ ਜੀ।
ਬਾਕੀ ਭਾਜੀ ਠੰਡੀ ਧੀਰੀ ਏਡੀ ਆ ਵੀ ਜਿੱਦਾਂ ਮਰਜ਼ੀ ਵੀ ਆਵੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਜੀ ਚੈੱਕ।
ਹਾਂਜੀ, ਇਹ ਨਹੀਂ ਵੀ ਮੰਨ ਲਓ, ਨਹੀਂ ਤਾਂ ਪਹਿਲਣਾ ਕੁੜੀ ਆ ਫੂਕਾਂ ਹੀ ਮਾਰੀ ਜਾਂਦੇ।
ਹਾਂਜੀ, ਕਾਲ ਨਹੀਂ ਪੈਂਦੀ ਹੈ ਨਾ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ ਪੂਰੇ। ਦੋਸਤੋ ਥਣ ਵੇਖੋ, ਇਹ ਵੀ ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ। ਦੁੱਧ ਦੋਸਤੋ 8 ਲੀਟਰ ਵੀਰ ਕਹਿੰਦਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਬੇਸ਼ੱਕ।
ਬਾਕੀ ਭਾਈ ਇਹ ਨਾ ਠੰਡੀ ਸੀਲ ਆ, ਕੋਈ ਗੱਲ ਨਹੀਂ।
ਲਓ ਜੀ ਦੋਸਤੋ, ਥਣਾਂ ਦੀ ਕੁਆਲਿਟੀ ਦੀ ਕਰੋ ਚੈੱਕ ਜੀ, ਬਹੁਤ ਵਧੀਆ ਥਣ ਦੋਸਤੋ। ਅੱਛਾ ਵੀਰ, ਮੁੱਲ ਕਿੰਨਾ ਕਰਨਾ?
ਭਾਜੀ ਏਰੀਆਂ ਦੀਆਂ ਝੋਟੀਆਂ ਤੇ 75 75 ਹਜ਼ਾਰ ਦੀਆਂ ਵੀ ਕਹਿੰਦੀਆਂ, ਪਰ ਆਪਾਂ ਨਹੀਂ 75 ਕਰਨਾ, ਆਪਾਂ ਬਿਲਕੁਲ ਡਾਊਨ ਹੀ ਰੱਖਣਾ ਕੰਮ।
ਦੇਖਣ ਤੇ ਨਹੀਂ। ਹਾਂਜੀ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਮੁੱਲ ਭਾਜੀ ਕੋ ਕਰਾਵੇਂ ਤੇ ਭਾਵੇਂ 70 75 ਕਰ ਲਈਏ ਤੇ 65 ਕਰ ਲਈਏ, ਹਾਂ ਨਾ 62,000 ਦੀ ਦੇਣੀ।
ਹਾਂਜੀ, 62,000 ਦੇ।
ਹਾਂਜੀ।
62,000 ਚੋਂ ਹੈ ਕਿ ਜੈਸ ਕੋਈ?
ਕਰ ਲਾਂਗੇ ਭਾਜੀ, ਕੋਈ ਭੈਣ ਭਰਾ ਮੌਕੇ ਤੇ ਫੋਨ ਕਰੇ।
ਠੀਕ ਹੈ ਜੀ।
ਬਾਕੀ 7-8 ਹਜ਼ਾਰ ਦੀ ਤੇ 10 ਦੀ ਕੱਟੀ ਆ ਜੀ, ਮਗਰ ਕੱਟੀ ਨੂੰ ਮਰਾ ਦੋ ਝਾਤੀ।
ਅੱਛਾ, ਇਹਦੇ ਮਗਰ ਕੱਟੀ ਹੈ?
ਹਾਂਜੀ, ਕੱਟੀ ਹੈ।
ਅੱਛਾ ਜੀ। ਲਓ ਦੋਸਤੋ, ਬੱਚਾ ਵੀ ਇਹਦੇ ਮਗਰ ਕੱਟੀ ਹੈ।
ਹਾਂਜੀ।
ਇਹ ਦੋਸਤੋ ਆਪ ਵੀ ਕੱਟੀ ਤੇ ਬੱਚਾ ਵੀ ਕੱਟੀ ਆ। ਵੇਖੋ ਜੀ, ਕਰੋ ਚੈੱਕ, ਤਿੰਨ ਫਾਇਦੇ ਹੋ ਜਾਣੇ ਜੀ।
ਹਾਂਜੀ, ਤੇ ਹਿਸਾਬ ਨਾਲ ਗਾਂ ਵੀ ਬਣ ਗਈ ਤੇ ਭਾਜੀ ਤਿੰਨ ਫਾਇਦੇ ਹੋਏ ਨੇ ਆ। ਹਾਂਜੀ।
ਲਓ ਜੀ, 62,000 ਰੁਪਏ ਦੇ ਵਿੱਚੋਂ ਦੋਸਤੋ ਤੁਹਾਡਾ ਕੋਈ ਆਇਆ ਗਿਆ ਦਾ
62,000 ਦੇ ਵਿੱਚ ਭਾਜੀ ਸੱਜਰ ਵੀ ਆ, ਗੱਭਣ ਵੀ ਆ, ਮਗਰ ਕੱਟੀ ਵੀ ਆ।
ਕੱਟੀ ਵੀ ਹੈ। ਹਾਂਜੀ, ਚਲੋ ਉਹ ਤਾਂ ਕੋਈ ਵੀਰ ਲੈ ਗਿਆ ਸ਼ਾਇਦ ਹੋ ਸਕਦਾ ਉਹਦੀ ਕਿਸਮਤ ਹੋਵੇ ਨਾ।
ਹਾਂਜੀ, ਸਾਰੇ। ਹਾਂਜੀ, ਬਣ ਜਾਂਦਾ ਡੰਗਰ ਭਾਜੀ।
ਹਾਂਜੀ, 62,000 ਰੁਪਏ ਦੇ ਵਿੱਚੋਂ ਦੋਸਤੋ ਤੁਹਾਡਾ ਆਇਆ ਗਿਆ ਦਾ ਛੋੜ ਛੱਪਾ ਮਾਨਤਾਨ ਜਿਹੜਾ ਮੌਕੇ ਤੇ ਵੀਰ ਕਹਿੰਦਾ ਹੋਊਗਾ। ਤੇ ਇਸ ਤੋਂ ਅੱਗੇ ਆਪਾਂ ਚੱਲੀਏ ਵੀਰੇ, ਜਿਹੜੀ ਤੋਕੜ ਗੱਬਣ ਮੱਝ ਪਹਿਲਾ ਸੂਆ ਜਿਹੜੀ ਝੋਟੀ ਸੂਈ, ਦੂਜੇ ਸੂਏ ਤੇ ਗੱਬਣ, ਇਹਦੀ ਦੱਸੀ ਡਿਟੇਲ।
ਇਹ ਵੀ ਭਾਜੀ ਪਲੂਣ ਕੱਟੀ ਜੀ, ਮੂੰਹ ਦੋਂਦੀ, ਤੇ ਦੁੱਧ ਦੇ ਥੱਲੇ 3 ਕਿਲੋ ਹੈ ਭਾਜੀ।
ਹਾਂਜੀ। ਹਾਂਜੀ।
ਚੈੱਕ ਕਰਾਇਆ ਘੜੀ ਆ, ਹੁਣ ਕੋਈ ਦੋਹਾਂ ਤੋਂ ਅੰਦਰ ਲਾ ਲਈ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਚੋਣ ਚਾਣ ਵਧੀਆ ਜੇ, 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਜੀ।
ਇਹ 5.5 ਮਹੀਨੇ ਦੀ ਗੱਭਣ ਹੈ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੁੱਧ ਵੀਰ ਕਹਿੰਦਾ ਵੀ 2 ਤੋਂ 3 ਲੀਟਰ ਹੋਊਗਾ ਹੁਣ ਜਿਹੜਾ ਮੌਕੇ ਦਾ। ਸੂਆ ਪਹਿਲਾ ਸੂਈ ਹੈ, ਦੋ ਦੰਦ ਹੈ ਮੂੰਹ ਚੋਂ।
ਤੇ 5.5 ਮਹੀਨੇ ਦੋਸਤੋ ਕਨਫਰਮ ਚੈੱਕ ਪਾਸ ਵੀ। ਅਜੇ ਦੋਸਤੋ ਕੱਦ ਵੀ ਝੋਟੀ ਦਾ ਜੇ ਵੇਖੀਏ ਤੇ ਕੱਟੀਆਂ ਵਾਲੇ ਕੱਦ ਆ।
ਭਾਜੀ ਇਹ ਕਰ ਦੇਣਾ ਜੀ ਇਹਨੇ।
ਵੇਖਣ ਨੂੰ ਕੱਟੀ ਜਾਂਦੀ ਹੈ।
ਵੇਖਣ ਨੂੰ ਕੱਟੀ ਲੱਗ, ਇਹ ਤੂਲੀ ਬਣ ਗਈ ਜੀ ਕਿਤੇ।
ਹਾਂਜੀ ਹਾਂਜੀ ਕਿਉਂਕਿ ਕੱਦ ਛੋਟਾ ਰਿਹਾ ਨਾ।
ਬਾਕੀ ਭਾਜੀ ਝੋਟੀ M29 ਦੀ ਹੈ, M29 ਦੀ।
ਅੱਛਾ ਅੱਛਾ, M29 ਸੀਮਨ ਦੀ ਹੈ ਦੋਸਤੋ। ਆ ਜੀ ਕਰੋ ਚੈੱਕ।
ਹਾਂਜੀ, M29 ਦੀ ਆ ਝੋਟੀ।
ਠੀਕ ਹੈ ਜੀ,
5 ਸਾਲਾਂ ਜਵਾਨ ਹੋਈ।
ਹਾਂਜੀ,
ਆ ਲਓ ਜੀ
2.5 ਸਾਲਾਂ ਦੀ ਹਿਸਾਬ ਨਾਲ ਦੂਜਾ ਸੂਆ ਗਾਂ ਬਣ ਗਈ।
ਦੋਸਤੋ। ਫੇਰ ਵੀ ਚਲੋ ਕਰਮ ਵਾਲੀ ਦਾ ਪਿੱਠ ਪੁੜਾ ਬਹੁਤ ਸੋਹਣਾ ਤਿਆਰ ਕੀਤਾ ਨੇ।
ਟਿਮਕਣੇ ਵਾਲੇ ਸਿੰਗ ਜੇ ਦੇ, M29 ਦੀ ਪਿਓਰ ਮੰਨ ਲਓ ਨਸਲ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ ਦੋਸਤੋ, ਬਿਲਕੁਲ ਰਿੰਗ ਸਿੰਗ ਗੋਲ ਆ, ਕਰੋ ਜੀ ਚੈੱਕ।
ਹਾਂਜੀ ਹਾਂਜੀ
ਸਾਰੀ ਦੋਸਤੋ ਜੈਡ ਬਲੈਕ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਜੇ। ਲੈ ਜਾਓ ਜੀ। 2 ਤੋਂ 3 ਲੀਟਰ ਦੁੱਧ ਜਿਹੜਾ ਮੌਕੇ ਦਾ ਹੁਣ ਤਿਆਰ ਹੋਊਗਾ ਤੇ 5.5 ਮਹੀਨੇ ਦੀ ਕਨਫਰਮ ਚੈੱਕ ਪਾਸ।
ਭਾਜੀ ਫਾਇਦੇ ਦੋ ਦੋ ਤਿੰਨ ਤਿੰਨ ਆ, ਪਰ ਮੁੱਲ ਇਹਦਾ ਅੰਸਰ ਕੱਟੀ ਵਾਲਾ ਕਰਨਾ ਆਪਾਂ।
ਅੱਛਾ ਜੀ,
ਗਾੜੀਆਂ ਕੱਟੀ ਆ ਉਹਦੀ ਪਿੱਛੇ ਦੁੱਧ ਦੇਣਾ।
ਮੁੱਲ ਅੰਸਰ ਕੱਟੀ ਵਾਲਾ ਹੋਊਗਾ,
ਠੀਕ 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 ਹੈ, ਠੀਕ ਹੈ ਜੀ।
ਜਿਹੜਾ ਕੋਈ ਭੈਣ ਭਰਾ ਲੈ ਜੇ। ਚਲੋ ਇਹ ਆ ਵੀ ਜਿਹਦੀ ਕੋਈ ਮੈਂਸ ਇੰਨਾ ਚਿਰ ਦੁੱਧ ਦਿੰਦੀ ਤੇ ਫੇਰ ਲੈ ਗਿਆ ਤੇ ਫੇਰ ਇਹਨੇ ਗਾਂ ਦੁੱਧ ਪਿਆ ਦੇਣਾ, ਤੇ ਰੇਟ ਛੋਟਾ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ।
ਹਾਂਜੀ, ਰੇਟ ਛੋਟਾ ਜੀ।
ਹਾਂਜੀ ਭਾਜੀ, ਮੁੱਲ ਦਾ?
ਭਾਈ ਤੁਹਾਨੂੰ ਮੈਂ ਚੋਕੜ ਝੋਟੀ ਹੋਵੇ ਉਹ ਜਾਣਦੀਆਂ, ਅੰਸਰਾਂ ਝੋਟੀਆਂ ਜਾਣਦੀਆਂ ਕਿੰਨੇ ਕਿੰਨੇ ਦੀਆਂ, 50-50 ਹਜ਼ਾਰ ਦੀਆਂ।
ਹਾਂਜੀ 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 ਹਾਂਜੀ
ਤੇ ਭਾਰ ਆਪਾਂ ਰੇਟ ਆਪਣਾ ਡਾਊਨ ਹੈ, ਆਪਾਂ ਡਾਊਨ ਹੀ ਰੱਖਣਾ।
ਹਾਂਜੀ,
ਤੇ ਇਹ ਆ ਵੀ ਮੁੱਲ ਜੋ ਆਪਾਂ ਇਹਦਾ ਮਰਜ਼ੀ ਕਰੀਏ, ਭਾਵੇਂ ਕੋ 60 ਕਰਾ ਲੇ, 65 ਕਰਾ ਲੇ, ਜੋ ਮਰਜ਼ੀ, 50,000 ਪੂਰੇ ਦੇ ਦਈਏ,
ਠੀਕ ਹੈ ਜੀ। ਕਿੰਨਾ ਕੁ ਮਾਨ ਤੁਹਾਨੂੰ ਸਕਦਾ?
2000 ਛੱਡ ਦਈਏ।
48 ਹੋ ਗਿਆ।
ਹਾਂਜੀ, ਤਿੰਨ ਛੱਡ ਦਾਂਗੇ, ਪੂਰੇ 47,000 ਦੀ ਦੇ ਦਾਂਗੇ।
ਹੋਰ ਹੈਗੀ ਕੀ ਜੈਸ ਕੋਈ? 47 ਹੋ ਗਿਆ। ਠੀਕ ਹੈ ਜੀ, ਇੱਕੇ ਨਾਲ ਮਾਨਤਾਨ ਕਰਦੇ ਕਰੀਏ।
ਹਾਂਜੀ ਹਾਂਜੀ ਹਾਂਜੀ, ਪੂਰੇ 47,000 ਦੀ ਦੇ ਦਾਂਗੇ।
ਠੀਕ ਹੈ ਹਾਂਜੀ,
ਤੇ ਬਾਕੀ ਭਾਜੀ 5.5 ਮਹੀਨੇ ਚੱਕ ਪਾ ਜੇ, ਤੇ ਦੁੱਧ ਤਿੰਨ ਹੀ ਤੇ ਦੋਵਾਂ ਤੋਂ ਅੰਦਰ ਆਨੇ ਹੁਣ ਆਪਾਂ ਦੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਇੱਕ ਨਾ ਕੈਮਰਾ ਮਾਰੋ ਮੈਂ ਤੇ।
ਹਾਂਜੀ ਹਾਂਜੀ।
5.5 ਮਹੀਨੇ ਦੋਸਤੋ ਕਨਫਰਮ ਚੈੱਕ ਪਾਸ ਤੇ ਮੁੱਲ ਦੋਸਤੋ ਰੱਖਿਆ ਜੇ ਵੀਰ ਨੇ ਲੈਣ ਦੇਣ 47,000 ਰੁਪਇਆ, ਜਿਹਦੇ ਵਿੱਚ ਤੁਹਾਡਾ ਮੌਕੇ ਤੇ ਆਇਆ ਗਿਆ ਤਾਂ ਮਾਨਤਾਨ ਛੋਟ ਛੱਪਾ ਥੋੜਾ ਬੜਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਮੱਝ ਹੈ ਵੀਰ, ਇਹਦੀ ਦੱਸੀ ਡਿਟੇਲ ਆਪਾਂ।
ਇਹ ਵੀ ਭਾਜੀ 5.5 ਮਹੀਨਿਆਂ ਦੀ ਗੱਭਣ ਆ।
ਅੱਛਾ ਜੀ,
ਇਹ ਵੀ ਭਾਜੀ ਜਿਹੜੀ ਉਹ ਆਪਾਂ ਮੈਂਹ ਨੀਲੀ ਦੀ ਨਹੀਂ ਵਿਖਾਈ ਦੂਜੇ ਨੰਬਰ, ਇਹ ਵੀ ਉਸੇ ਇਲਾਕੇ ਚ ਆਈ, ਆਸਲ ਭੂਰਿਓਂ।
ਹਾਂਜੀ ਹਾਂਜੀ, ਆਸਲ ਪੂਰੇ ਵਾਲਾ।
ਨੀਲੀ ਦੀ ਮੈਂਹ ਜੇ, ਬੱਗੀ ਨਾਸ ਜੀ, ਤੇ ਹਾਂਜੀ ਅੱਖਾਂ ਦੋਵੇਂ ਬਿੱਲੀਆਂ ਤੇ ਬੋਲੀ ਬਿੱਲੀ ਆ ਜੀ, ਪੰਜ ਕਲਿਆਣੀ ਆ।
ਠੀਕ ਹੈ ਜੀ, ਠੀਕ ਹੈ ਜੀ। ਅੱਖਾਂ ਦੋਵੇਂ ਬਿੱਲੀਆਂ। ਠੀਕ ਹੈ, ਠੀਕ ਹੈ। ਅੱਛਾ, ਪੰਜ ਕਲਿਆਣੀ। ਠੀਕ ਠੀਕ,
ਤੇ ਇਹ ਨਾ ਭਾਜੀ 5.5 ਮਹੀਨਿਆਂ ਦੀ ਮੈਂਹ ਵੀ ਚੈੱਕ ਪਾਸ ਆ।
ਹਾਂਜੀ,
ਇਹ ਥੋੜਾ ਇਹਨਾਂ ਦਾ ਬਜ਼ੁਰਗ ਹੀ ਤੇ ਮੁੰਡਾ ਬਾਹਰ ਬੂਰ ਚਲ ਗਿਆ, ਤੇ ਉਹਨਾਂ ਤੋਂ ਨਾ ਮੱਝ ਪਹਿਲੋਂ ਦੋਵੇਂ ਡੰਗ ਚੋਣ ਲਈ ਤੇ ਬਾਅਦ ਚ ਉਹਨਾਂ ਇੱਕ ਡੰਗ ਕਰਤੀ, ਤੇ ਮੈਂਹ ਤਾਂ ਕਰਕੇ ਦੁੱਧੋਂ ਭੱਜ ਗਈ ਆ।
ਸਾਂਭੀ ਨਹੀਂ ਗਈ। ਹਾਂ, ਅੱਛਾ ਜੀ,
ਤੇ ਹੜ ਤੋਂ ਆ ਕੇ ਨਾ ਕੋਈ ਇਹ ਨਾ ਆਖੇ ਵੀ ਢਿੱਲੀ ਮੱਠੀ, ਹੜ ਤੋਂ ਆ ਕੇ ਮਈਆਂ ਸਾਰੇ ਮਾਲ ਰਾਤੀ ਆਇਆ ਨੇ, ਚਾਰ ਚੂਰ ਨਹੀਂ ਖਾਦਾ।
ਹਾਂਜੀ।
ਤੇ ਹੁਣ ਹਿਸਾਬ ਨਾਲ ਵੀ ਇਹ ਦੁੱਧੋਂ ਡਰਾਈ ਜੇ।
ਅੱਛਾ, ਦੁੱਧੋਂ ਡਰਾਈ ਹੈ।
ਹਾਂਜੀ, ਦੁੱਧੋਂ ਡਰਾਈ
ਅੱਛਾ, 5.5 ਮਹੀਨੇ ਦੀ ਸਿਰਫ ਇਕੱਲੀ ਗੱਭਣੀ ਆ।
ਗੱਭਣੀ ਆ ਜੀ ਕੱਲੀ, ਗੱਭਣ ਗੱਭਣ।
ਠੀਕ ਹੈ ਜੀ, ਕੱਢੀਏ ਵੀ ਜੀ ਬਾਹਰ ਤੋਰੀਏ ਨੂੰ।
ਲਓ ਜੀ,
5.5 ਮਹੀਨੇ ਦੋਸਤੋ ਗੱਬਣ ਚੈੱਕ ਪਾਸ ਤੇ ਦੁੱਧ ਤੋਂ ਦੋਸਤੋ ਟਰਾਈ ਕੀਤੀ ਹੈ, ਕਿਉਂਕਿ ਇਹ ਨਾ ਚੋਣ ਤੋਂ ਵੀਰ ਕਹਿੰਦਾ ਵੀ ਥੋੜੀ ਜਿਹੀ ਜਿਹੜੇ ਵੀਰ ਦੇ ਕੋਲ ਹੈਗੀ ਸੀ ਰਹਿ ਗਈ ਚੋਣ ਤੋਂ।
ਉਹ ਜੀ ਬਜ਼ੁਰਗ ਹੀ ਬੰਦਾ ਚੋਈ ਗਈ।
ਹਾਂਜੀ ਹਾਂਜੀ ਹਾਂਜੀ।
ਤੇ ਉਦਾਂ ਉਹ ਆਂਦੇ ਵੀ ਸੱਜਰ ਉਹਨਾਂ ਦੇ ਕਹਿਣ ਮੁਤਾਬਕ ਆਂਦੇ 11 12 ਲੀਟਰ ਦੁੱਧ ਦਿੰਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਦੋਸਤੋ ਜਿਹੜੇ ਵੀਰ ਨੇ ਖੜਨੀ ਆ ਗੱਬਣ ਕਰਕੇ ਚੈੱਕ ਪਾਸ ਆ ਤੇ ਗੱਬਣ ਦਾ ਸੌਦਾ ਹੋਊਗਾ ਜੀ।
ਹਾਂਜੀ ਹਾਂਜੀ। ਬਾਕੀ ਪਿਓਰ ਇਹ ਆ ਵੀ ਨੀਲੀ ਨਸਲ ਚ ਆਉਂਦੀ ਜੀ।
ਠੀਕ ਹੈ ਜੀ।
ਹਾਂਜੀ। ਤੇ ਗਾਂ ਦੂਜੇ ਸੂਏ ਦੀ ਬਣੀ ਜੀ।
ਕੱਦ ਕਾਠ ਮੈਂ ਦਾ ਚੈੱਕ ਕਰ ਲਓ। ਠੀਕ ਹੈ ਜੀ। ਪਹਿਲਾ ਸੂਆ ਸੂਈ, ਦੂਜੇ ਸੂਏ ਤੇ ਗੱਬਣ ਹੈ ਨਾ ਵੀ?
ਹਾਂਜੀ।
ਠੀਕ ਹੈ ਜੀ। ਅੱਛਾ ਜੀ, ਇਹਦਾ ਵੀਰ ਮੁੱਲ?
ਭਾਈ ਇਹਦਾ ਉੜਦੀਆਂ ਵਾਲਾ ਮੁੱਲ ਹੀ ਕਰਨਾ ਜਿਹੜਾ ਇਹਨਾਂ ਨੇ। ਜਿਹੜੀ ਇਹ ਨਾ ਵੀਡੀਓ ਮਗਰੋਂ ਪਵੇ ਤੇ ਪਹਿਲਾਂ ਇਹੋ ਹੀ ਵਿਕੇ।
ਠੀਕ ਹੈ ਜੀ। ਪਹਿਲੇ ਨੰਬਰ ਤੇ ਇਹ ਵੀ ਹੈ ਨਾ।
ਪਹਿਲੇ ਨੰਬਰ ਤੇ ਇਹ ਵਿਕੇ ਤੇ ਬਾਕੀ ਜੀ ਆਂਦੇ ਨੇ ਨਾ ਮੁੰਡਾ ਵਿਆਹ ਜਾਂਦਾ ਤੇ ਬਾਅਦ ਚ ਮੁੜ ਕੇ ਜ਼ਿਆਦਾ ਪੁੱਛਦੇ ਆ ਭਾਊ।
ਹਾਂਜੀ ਹਾਂਜੀ ਹਾਂਜੀ।
ਇਹਦਾ ਜ਼ਿਆਦਾ ਪੁੱਛਣਾ ਸਾਰੇ।
ਠੀਕ ਹੈ ਜੀ।
ਇਹ ਵੀ ਇਹਦਾ ਰੇਟ ਅੰਸਰ ਕੱਟੀ ਵਾਲਾ ਜੀ।
ਹਾਂਜੀ ਹਾਂਜੀ।
ਭਾਈ ਇਹਦਾ ਮੁੱਲ ਕਰਾ ਲੇ ਕੋਈ 55 ਤੇ ਭਾਵੇਂ ਕਰਾ ਲੇ 60।
ਅੱਛਾ ਜੀ।
ਤੇ ਭਾਵੇਂ ਆਪਾਂ ਆਖ ਦਈਏ 50।
ਹੂੰ।
ਇਹ ਦੇ ਦਈਏ ਪੂਰੇ 48,000 ਦੀ।
ਨਹੀਂ, 48 ਚ ਮਾਨਤਾਨ ਕਰੀਏ ਕਿਉਂਕਿ ਇਕੱਲੀ ਗੱਭਣ।
ਪੂਰੇ 45,000 ਦੀ ਭਾਊ ਦੇਵਾਂਗੇ, ਛੋੜ ਕਰਾਂਗੇ ਇਹਦੇ ਵਿੱਚ।
ਠੀਕ ਹੈ ਜੀ। ਮੌਕੇ ਤੇ 45,000 ਰੁਪਏ ਦੀ ਛੋਟ ਛੱਪਾ ਮਾਨਤਾਨ ਹੈ ਨਾ।
ਹਾਂਜੀ ਹਾਂਜੀ, ਛੋੜ ਛੱਪਾ ਹੋਊਗਾ ਹਾਂਜੀ।
ਹਾਂ, ਠੀਕ।
5.5 ਮਹੀਨੇ ਦੀ ਚੈੱਕ ਪਾ ਜੇ ਤੇ ਦੁੱਧੋਂ ਡਰਾਈ।
ਕਨਫਰਮ ਹੈ ਨਾ, ਦੁੱਧੋਂ ਡਰਾਈ ਹੈ ਜੀ।
ਹਾਂਜੀ ਹਾਂਜੀ।
ਇਹਦੇ ਨਾਲ ਜਿਹੜੀ ਬੱਦੀ ਮੱਝ ਦੀ ਸੀ ਰੇੜੀ ਲੱਗਾ।
ਇਹ ਭਾਜੀ ਸੂਈ ਜੇ ਮੈਂ ਢਾਈਆਂ ਕੁ ਮਹੀਨਿਆਂ ਦੀ, ਦੋ ਢਾਈਆਂ ਢਾਈਆਂ ਮਹੀਨੇ ਸੂਈ ਆ, ਤਿੰਨਾਂ ਦੇ ਲਾਗੇ ਕੋਈ ਤੇ ਮਹੀਨਾ ਕਿਹਨੂੰ ਬਣੀ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਚਲੋ ਇਹ ਜੇ ਕੋਈ ਆਪਣਾ 10 12 ਦਿਨ ਰਹਿ ਗਈ ਫਿਰ ਆਪਾਂ ਚੈੱਕ ਪਾਸ ਕਰਾ ਕੇ ਦੇ ਦਾਂਗੇ।
ਠੀਕ ਹੈ ਜੀ।
ਤੇ ਬਾਕੀ ਇਹ ਆ ਥੋੜਾ ਜਿਹਾ ਨਾ ਲੱਪਾ ਲਾਇਆ ਤਾਂ।
ਚਾਰ ਦੰਦ, ਚਾਰ ਦੰਦ ਮੂੰਹ ਦੋਸਤੋ ਹੈ ਨਾ।
ਹਾਂ, ਇਹ ਚੌਗੀ ਆ ਜੀ ਮੂੰਹ, ਇਹ ਵੀ ਚੌਗੀ ਆ।
ਹਾਂ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਜੇ ਦੀ ਗਾਂ ਵਾ, ਪਹਿਲੇ ਸੂਈ ਦੂਜੇ ਦੀ ਗਾਂ ਗੱਭਣ, ਦੂਜੇ ਲਈ ਮਤਲਬ ਟੀਕਾ ਭਰਿਆ ਵਾ।
ਅੱਛਾ, ਦੂਜੇ ਸੂਏ ਤੇ ਗਾਂ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੇ ਥੱਲੇ ਵੀ ਦੁੱਧ ਕਿੰਨਾ?
ਦੁੱਧ ਭਾਜੀ ਇਹ ਥੱਲੇ ਤੇ ਹੈਗਾ ਸੀ ਕੋਈ 8 ਲੀਟਰ 7, ਹੁਣ ਆਪਾਂ 6 ਦੀ ਗਾਰੰਟੀ ਦਵਾਂਗੇ।
ਹੂੰ। 6 ਦੀ ਗਾਰੰਟੀ ਹੈ।
ਥੋੜਾ ਨਾ ਮਈਆਂ ਨੇ ਅਗਰ ਰਾਤ ਦਾ ਮਾਲ ਨੇ ਚਾਰ ਚੂ ਨਹੀਂ ਖਾਦਾ ਪੱਠਾ ਪੁੱਠਾ।
ਠੀਕ ਠੀਕ ਠੀਕ।
ਹਾਂਜੀ ਹਾਂਜੀ।
ਅੱਛਾ, ਇਹਦੇ ਮਗਰ ਬੱਚਾ ਹੈਗਾ?
ਨਹੀਂ ਜੀ, ਬੱਚਾ ਨਹੀਂ ਹੈਗਾ ਜੀ।
ਲਿਆਓ ਜੀ, ਕੱਢੋ ਬਾਹਰ ਨੂੰ। ਦੋਸਤੋ ਪਹਿਲਾ ਸੂਆ ਸੂਈ ਆ, ਦੂਜੇ ਸੂਏ ਤੇ ਦੋਸਤੋ 1 ਮਹੀਨੇ ਦਾ ਟਾਈਮ ਹੋਗਾ ਟੀਕਾ ਲੱਗੇ ਨੂੰ। 6 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ।
ਹਾਂਜੀ।
ਬਾਕੀ ਦੋਸਤੋ 1 ਮਹੀਨੇ ਦਾ ਟਾਈਮ ਇਹਨੂੰ ਵੀ ਟੀਕਾ ਲੱਗੇ ਨੂੰ ਥੋੜਾ ਜਿਹਾ ਲਿੱਸਾਪਨ ਜ਼ਰੂਰ ਰੱਖਦੀ ਹੈ, ਕਿਉਂਕਿ ਕਈ ਵਾਰ ਸਾਂਭ ਕਿਸੇ ਵੀਰ ਨੇ ਘੱਟ ਕੀਤੀ ਹੁੰਦੀ ਪਸ਼ੂ ਦੀ।
ਉਹ ਥੋੜਾ ਪੱਠਾ ਹੀ ਨਹੀਂ ਚੁੱਕਿਆ ਮੈਨੇ ਆ ਕੇ ਦੂਜੇ ਥਾਂ ਨਾਲ ਕਰਕੇ ਤੇ ਟਾਲਾ ਟੂਲਾ ਖਾਂਦੀ ਹੈ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਥੋੜੀ ਜਿਹੀ ਦੋਸਤੋ ਪਤਲੇ ਸਰੀਰ ਦੀ ਹੈ। ਚਲੋ ਲਿਓ ਜੀ ਵੀਰ।
ਬਾਕੀ ਇਹ ਆ ਵੀ
ਸੀਲ ਲਾ ਗਿਆ ਦੋਸਤੋ, ਆ ਕਰੋ ਚੈੱਕ ਜੀ, ਚਾਰ ਦੰਦ ਦੋਸਤੋ ਮੂੰਹ ਡਰਦੀ ਆ ਥੋੜਾ ਜਿਹਾ।
ਮੂੰਹ ਵੀ ਨਾ ਵੇ ਚੌਕੀ ਆ।
ਹਾਂ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਆ ਜਾਓ ਜੀ, ਲੈ ਡਰ ਜਾਂਦੇ ਨੇ ਪਸ਼ੂ ਉਪਰੇ ਬੰਦੇ।
ਥੋੜਾ ਨਾ ਘਰੋਂ ਘਰੋਂ ਨਹੀਂ ਨਿਕਲੀ ਨਾਲੇ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ।
ਦਵਾਈ ਵੀ ਇੱਕ ਨੰਬਰ।
ਠੀਕ ਹੈ ਜੀ।
ਮੂੰਹ ਚੌਕੀ ਜੀ।
ਠੀਕ ਹੈ ਜੀ। ਦੋਸਤੋ, 6 ਲੀਟਰ ਦੁੱਧ ਹੁਣ ਮੌਕੇ ਦਾ ਵੀਰ ਦੇ ਕਹਿਣ ਮੁਤਾਬਕ ਇਹਦੇ ਥੱਲੇ ਤਿਆਰ ਹੈ ਜੀ। ਤੇ ਮੁੱਲ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ ਕੀ ਮੁੱਲ ਕਰਦਾ ਵੀਰ। ਪਸ਼ੂ ਦੋਸਤੋ ਵੈਸੇ ਤੁਹਾਨੂੰ ਪਤਾ ਕੈਮਰੇ ਤੋਂ ਜਾਂ ਡਾਕਟਰ ਤੋਂ ਪਸ਼ੂ ਡਰਦੇ ਹੁੰਦੇ ਆ। ਅੱਛਾ ਵੀਰ ਜੀ, ਮੁੱਲ ਇਹਦਾ?
ਭਾਜੀ, ਮੁੱਲ ਇਹਦਾ ਵੀ ਛੋਟਾ ਹੀ ਹੈ ਜੀ।
ਹਾਂਜੀ।
ਮੁੱਲ ਇਹਦਾ ਭਾਵੇਂ ਕੋ ਕਰਾ ਲੇ 60 ਤੇ ਭਾਵੇਂ ਕਰਾ ਲੇ 55।
ਹਾਂਜੀ।
50,000 ਪੂਰੇ ਦੇ ਦੇ ਦਈਏ।
ਨਹੀਂ, ਕਿੰਨਾ ਕੁ ਮਾਨ ਦੱਸੋ?
ਹਾਂਜੀ।
ਇਹ ਚੋਂ ਕਿੰਨਾ ਕੁ ਮਾਨ?
ਤੁਸੀਂ ਦੱਸ ਦਿਓ।
ਬਰਾਬਰ ਕਰ ਦਈਏ ਉਹਦੇ?
ਜਿਹੜੀ ਉਹ ਡਰਾਈ ਦੁੱਧ?
ਹਾਂ।
ਨਹੀਂ, ਇਹਨਾਂ ਨਾ ਕਰੀਏ ਧੱਕਾ।
ਕਿਉਂਕਿ ਪਤਾ ਗੱਲ ਕੀ ਹੈ, ਥੋੜੀ ਜਿਹੀ ਸਰੀਰ ਤੋਂ ਲਿੱਸਾ ਪੰਦ ਰੱਖਦੀ ਹੈ ਨਾ।
ਉਹ ਲੱਸਾਂ ਤੇ ਰਾਤ ਦੀ, ਚਲੋ ਕੋਈ ਨਹੀਂ, ਉਹ ਮੈंने ਪੱਠੇ ਪੁੱਠੇ ਨਹੀਂ ਜੀ ਖਾਦੇ। ਤੇ ਬਾਕੀ ਉਹ ਨਾ ਆਪਦਾ ਮਾਲੀ ਕਰਾਈ ਆ, ਨਿਕਲਣੀ ਵੀ 100% ਹੈ ਮੈਂ।
ਅੱਛਾ ਅੱਛਾ।
ਚਲੋ ਆਪਣੇ ਤੋਂ ਤਾਂ ਅੰਜਲੇ ਦਾ ਜੇ ਚਲ ਗਈ ਨਹੀਂ ਤੇ ਕੋਈ ਹਫਤਾ 10 ਦਿਨ ਰਹਿ ਗਈ ਤੇ ਆਪਾਂ ਚੈੱਕ ਕਰਾ ਕੇ ਦੇ ਦਾਂ।
ਠੀਕ ਠੀਕ ਠੀਕ। ਚਲੋ ਸ਼ੌ ਤੇ ਜੇ ਕੋਈ ਵੀਰ ਲੈ ਜਾਊ ਉਹਦੀ ਕਿਸਮਤ ਹੈ ਬਾਕੀ।
ਹਾਂਜੀ ਹਾਂਜੀ ਚਲੋ ਕੋਈ ਗੱਲ ਨਹੀਂ ਭਾਜੀ, ਦੇ ਦੇਣੇ 47 ਪੂਰੇ ਦੇ ਦੇ।
ਹਾਂ, 47 ਦੀ ਨਹੀਂ, 1000 ਰੁਪਇਆ ਸਾਡੇ ਕਹਿੰਦੇ ਛੱਡ ਦੋ, 46,000 ਰੁਪਇਆ ਦਾ ਮੁੱਲ, ਠੀਕ ਹੈ।
ਚਲੋ ਕੋਈ ਗੱਲ ਨਹੀਂ, 46 ਦੇ ਦਾਂ।
ਠੀਕ ਹੈ ਜੀ। ਲਓ ਦੋਸਤੋ, 46,000 ਰੁਪਇਆ ਦਾ ਮੌਕੇ ਦਾ ਮੁੱਲ ਹੋ ਗਿਆ ਜੀ। 6 ਲੀਟਰ ਦੁੱਧ ਤੇ 1 ਮਹੀਨਾ ਟਾਈਮ ਇਹਨੂੰ ਹੋ ਗਿਆ ਜੀ ਟੀਕਾ ਲੱਗੇ ਨੂੰ। ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਦੋਸਤੋ, ਉਹਨੂੰ ਤਕਰੀਬਨ 5.5 ਮਹੀਨੇ ਦਾ ਟਾਈਮ ਹੋ ਗਿਆ ਜੀ। ਤੇ ਦੋਸਤੋ ਦੁੱਧੋਂ ਉਹ ਡਰਾਈ ਕੀਤੀ ਜੀ। ਪਹਿਲੇ ਨੰਬਰ ਤੇ ਜਿਹੜੀ ਮੱਝ ਹੈ, ਇਹਨੂੰ ਵੀ 5.5 ਮਹੀਨੇ ਦਾ ਟਾਈਮ ਹੋ ਗਿਆ ਜੀ। ਇਹ ਤਾਂ ਦੁੱਧ ਨੂੰ 2 ਤੋਂ 3 ਕਿਲੋ ਹੋਊਗਾ। ਇਹ ਵੀ 5.5 ਮਹੀਨੇ ਦੀ ਗੱਭਣ ਚੈੱਕ ਪਾਸ ਹੈ। ਇਧਰ ਲੈ ਵੀਰ ਕੈਮਰਾ। ਇਹ ਜਿਹੜੀ ਮੱਝ ਹੈ ਦੋਸਤੋ, ਤੁਹਾਨੂੰ ਸਾਹਮਣੇ ਦਿਖਾ ਰਿਹਾ ਸਕਰੀਨ ਤੇ, 2.5 ਮਹੀਨੇ ਦੀ ਕਨਫਰਮ ਚੈੱਕ ਪਾਸ, ਦੁੱਧ ਦੋਸਤੋ 9-10 ਕਿਲੋ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ। ਤੇ ਇਹਦੇ ਨਾਲ ਅੱਗੇ ਇਹਨੂੰ ਵੀ ਟੀਕਾ ਲੱਗੇ ਨੂੰ ਕਿੰਨਾ ਮਹੀਨਾ ਹੋ ਗਿਆ?
32 ਕੁ ਦਿਨ 35 ਹੈ ਜੀ।
32-35 ਦਿਨ ਦੋਸਤੋ ਇਹਨੂੰ ਹੋ ਗਏ ਜੀ।
ਵਿਖਾਈ ਵੀ ਹੈ ਡਾਕਟਰ ਨੂੰ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਤਿਆਰ ਥੱਲੇ?
ਦੁੱਧ ਦੇ ਥੱਲੇ 7 ਲੀਟਰ।
7 ਲੀਟਰ ਦੁੱਧ ਦੋਸਤੋ ਪੱਕਾ ਮੌਕੇ ਦਾ ਤਿਆਰ ਹੋਊਗਾ। ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਹੈ, ਇਹਨੂੰ ਦੋਸਤੋ ਕੋਈ ਮਹੀਨੇ ਦੇ ਲੱਗ ਪੈਣੇ ਟਾਈਮ ਹੋ ਗਿਆ ਟੀਕਾ ਲੱਗੇ ਨੂੰ, 6 ਤੋਂ 7 ਲੀਟਰ ਦੁੱਧ ਇਹਦੇ ਥੱਲੇ ਤਿਆਰ ਹੋਊਗਾ ਜੀ।
ਇਹ ਥੱਲੇ ਅੱਠ ਹੀ ਹੋਣਾ।
8 ਆ ਜੀ ਦੁੱਧ, 10 ਆ, 8 ਲਾ ਲੇ ਕੋਈ।
ਅੱਛਾ, 8 ਪੂਰਾ ਹੋ ਗਿਆ, ਠੀਕ ਹੈ ਜੀ। ਠੀਕ ਹੈ ਜੀ, 8 ਲੱਗੇ ਕੋਈ ਸੌਦਾ ਕਰ ਲਿਆ ਨਾ।
ਹਾਂਜੀ ਹਾਂਜੀ 8।
ਠੀਕ ਹੈ ਜੀ। 6 ਪਸ਼ੂ ਦੋਸਤੋ ਤੁਹਾਨੂੰ ਦਿਖਾਏ, ਜਿਨ੍ਹਾਂ ਵਿੱਚ ਤਕਰੀਬਨ ਜੇ ਮੰਨ ਲਈਏ ਤਾਂ ਸਾਰੇ ਪਸ਼ੂ ਨੂੰ ਟੀਕੇ ਦੋਸਤੋ ਲੱਗੇ ਹੋਏ ਆ। ਤੇ ਬਾਕੀ ਤਿੰਨ ਮੱਝਾਂ ਜਿਹੜੀਆਂ ਕਨਫਰਮ ਚੈੱਕ ਪਾਸ ਹੈ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਸੋਏ ਸੋਏ ਪਸ਼ੂ ਨੂੰ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਤਿੰਨ ਕੰਫਰਮ ਆ ਜੀ, ਇੱਕ ਗੈਸ ਤੇ ਆ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ। ਸ਼ਾਹ ਫਾਰਮ ਤੇ ਦੋਸਤੋ ਪਹੁੰਚੇ ਆ, ਵੀਰ ਦਾ ਨਾਮ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬੋਲਿਓ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ 7889011127।
ਹਾਂਜੀ, ਠੀਕ ਹੈ ਜੀ।
ਦੂਜਾ ਨੰਬਰ ਜੇ 6284441127।
ਠੀਕ ਹੈ ਜੀ।
ਬਾਕੀ ਭਾਜੀ ਆਪਣੀ ਵੀਡੀਓ 'ਚ, ਹਰ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਹੁੰਦੀ ਆ, ਫਿਰ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਪਰਿਵਾਰ ਦੇ ਵਿੱਚ ਵੀਡੀਓ ਬਹਿ ਕੇ ਵੇਖ ਕੇ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤਸੱਲੀ ਕਰਕੇ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਕੀ ਕੋਈ ਵੀ ਵੀਰ ਕਿਸੇ ਕਿਸਮ ਦੀ ਵੀ ਕਿਸੇ ਵੀਰ ਨੇ ਆਪਣੀ ਤਸੱਲੀ ਕਰਨੀ ਹੈ ਪਸ਼ੂ ਦੀ ਤੇ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਕੰਟੈਕਟ ਕਰਕੇ, ਹੈਨਾ, ਹਾਂ, ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚੁਆਈ ਕਰਾ ਸਕਦਾ।
ਨਹੀਂ ਜੀ, ਕੋਈ ਗੱਲ ਨਹੀਂ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਾ ਲੇ। ਬਾਕੀ ਜਿਹੜੇ ਡੰਗਰ ਚੈੱਕ ਪਾਸ ਹੈ ਉਹ ਆਪਾਂ ਆਪਦੇ ਹੱਥੀਂ ਆਪਦੇ ਡਾਕਟਰ ਤੋਂ ਕਰਾਏ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਆਪਾਂ ਤਸੱਲੀ ਆਪਣੀ ਕੀਤੀ ਹੋਈ ਹੈ ਪੂਰੀ, ਹੈ ਨਾ।
ਆਪੀ ਕੀ ਆਪਦੀ ਭਾਜੀ ਤਾਂ ਤਸੱਲੀ ਕਰੀਦੀ ਆ, ਗਾੜੀ ਮਾਲ ਡੰਗਰ ਜਾਣਾ ਹੁੰਦਾ ਵਾ ਦੂਰ ਨੇੜੇ, ਤੇ ਫਿਰ ਮੰਨ ਲਓ ਅਗਲਾ ਘੜੀ ਮੁੜੀ ਚੈੱਕ ਕਰਾਈਏ ਨਾ ਡੰਗਰ, ਤੇ ਫਿਰ ਡੰਗਰ ਗਰਮੀ ਆ ਤੇ ਡੰਗਰ ਔਖਾ ਹੁੰਦਾ।
ਹਾਂ, ਠੀਕ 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 ਠੀਕ। ਹਾਂਜੀ ਹਾਂਜੀ। ਔਖਾ ਹੋ ਜਾਂਦਾ। ਹਾਂਜੀ,
ਮੰਨ ਲਓ ਆਪ ਆਪਾਂ ਆਪਦੀ ਚੈੱਕ ਕਰਾਈ ਆ ਤੇ ਗਾੜੀ ਹੁਣ ਆਪਾਂ ਨੂੰ ਪਤਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਜੇ ਕਿਸੇ ਵੀਰ ਨੇ ਤਸੱਲੀ ਵੀ ਆਪਣੀ ਕਰਨੀ ਹੈ ਤੇ ਬੇਸ਼ੱਕ ਕੋਈ ਟਾਈਮ ਰੱਖ ਕੇ 8-10 ਦਿਨ ਦਾ, ਹੈ ਨਾ, ਤੇ 8-10 ਦਿਨ ਬਾਅਦ ਵਿੱਚ ਆਪਣੀ ਤਸੱਲੀ ਵੀ ਕਰਾ ਸਕਦਾ, ਕਿਉਂਕਿ ਲੰਮਾ ਸਮਾਂ ਜਿਹੜੇ ਵੀਰਾਂ ਨੇ ਵਪਾਰ ਕਰਨਾ ਹੁੰਦਾ, ਉਹਨਾਂ ਵੀਰਾਂ ਦਾ ਦੋਸਤੋ ਇਹ ਹਿਸਾਬ ਹੁੰਦਾ ਵੀ ਚਲੋ ਵਪਾਰ ਦੇ ਵਿੱਚ ਜਿਹੜਾ ਵਾ ਕੋਈ ਜ਼ਿਆਦਾ ਝੂਠ ਨਹੀਂ ਬੋਲਿਆ ਜਾਂਦਾ, ਕਿਉਂਕਿ ਯਕੀਨ ਵਾਲੀ ਗੱਲ ਹੁੰਦੀ ਹਰ ਇੱਕ ਫਾਰਮ ਦੀ ਵੱਖਰੀ ਵੱਖਰੀ ਆਪਣੀ ਆਪਣੀ।
ਬਾਇਣਾ ਕੋਈ ਗੱਲ ਨਹੀਂ ਜੀ, ਕਰ ਸਕਦਾ ਜੀ, ਕੋਈ ਗੱਲ ਨਹੀਂ। ਨਹੀਂ ਨਹੀਂ ਜੀ, ਨਹੀਂ। ਨਹੀਂ ਭਾਜੀ, ਦੱਸਾਂ ਗੱਲ ਕੀ, ਆਪਾਂ ਮਾਲ ਡੰਗਰ ਗੁਰੂ ਦੀ ਕਿਰਪਾ ਨਾਲ ਇਦਾਂ ਆਵੇ, ਵੀਡੀਓ ਮਗਰੋਂ ਪਾਈ ਦੀ ਆ, ਤੁਹਾਡੇ ਪਾਇਆ ਪਾਇਆ ਉਸੇ ਵੇਲੇ ਮਾਲ ਵਿਕ ਜਾਣਾ ਸਰ।
ਠੀਕ ਹੈ ਜੀ।
ਨਾਲੇ ਆਪਣੇ ਭਾਅ ਬਿਲਕੁਲ ਜੈਨੂਅਨ, ਹੁਣ ਤੁਸੀਂ ਬਾਜ਼ਾਰ ਕਿੰਨਾ ਤੇਜ਼ ਆ ਤੇ ਭਾਅ ਆਪਾਂ ਬਿਲਕੁਲ ਲੈਸ ਕਰ।
ਠੀਕ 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 ਹੈ।
ਹਾਂਜੀ, ਆਹ ਲੈਸ ਤਾਂ ਕੀਤੇ ਆ ਵੀ ਭੈਣਾਂ ਭਰਾਵਾਂ ਦਾ ਫੋਨ ਆਉਂਦਾ ਵੀ ਕਹੀਂ ਰੇਟ ਥੋੜਾ ਲੈਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਠੀਕ।
4 ਦਿਨ ਫਿਰਦੇ ਰਹੇ ਆ ਜੀ, ਅਜੇ 2 ਮਹੀਆਂ ਹੋਰ ਲਈਆਂ, ਉਹ ਆਉਣੀਆਂ ਪਰਸੋਂ ਤੱਕ, ਫੇਰ ਪਾਵਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।